ਦੇਖੋ, ਕਈ ਸਿੰਗਰ ਇਦਾਂ ਹੁੰਦੇ ਨੇ ਜਿਨ੍ਹਾਂ ਦੇ ਦਸ ਦਸ ਬਾਰਾਂ ਬਾਰਾਂ ਗਾਣੇ ਆ ਜਾਂਦੇ ਨੇ, ਪਰ ਉਹਨਾਂ ਦੇ ਗਾਣੇ ਸੁਣ ਕੇ ਫੀਲ ਨਹੀਂ ਹੁੰਦਾ ਕਿ ਇਹ ਕੋਈ ਸਿੰਗਰ ਹੈ। ਪਰ ਅੱਜ ਜਿਹੜੇ ਮੈਂ ਸਿੰਗਰ ਦੇ ਬਾਰੇ ਦੱਸਣ ਲੱਗਿਆ, ਉਹਦੇ ਗਾਣੇ ਤਾਂ ਬਹੁਤ ਘੱਟ ਆਏ ਨੇ, ਉਹਦਾ ਗਾਣਾ ਸੁਣ ਕੇ ਤੁਹਾਨੂੰ ਬਿਲਕੁਲ ਫੀਲ ਨਹੀਂ ਹੋਣਾ ਕਿ ਇਹ ਕੋਈ ਨਵਾਂ ਆਰਟਿਸਟ ਹੋ ਸਕਦਾ ਹੈ। ਤੇ ਉਸ ਬਾਈ ਦੀ ਜਿਹੜੀ ਵੋਕਲ ਵਾਲਾ ਟੈਕਸਚਰ ਹੈ ਉਹ ਵੀ ਬਹੁਤ ਅਲੱਗ ਹੈ, ਬਹੁਤ ਘੈਂਟ ਹੈ ਤੇ ਪੂਰਾ ਫੀਲ ਵਾਲਾ ਗਾਣਾ ਹੈ। ਦੇਖੋ, ਬਾਈ ਦਾ ਨਾਮ ਹੈ ਆਰਵ ਗਿੱਲ ਤੇ ਇਹ ਵਾਲਾ ਜਿਹੜਾ ਗਾਣਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਗਾਣਾ ਤੁਸੀਂ ਸੁਣ ਸਕਦੇ ਹੋ ਜਾ ਕੇ, ਪਰ ਇਸ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖ ਕੇ ਜਾਇਓ ਤਾਂ ਕਿ ਤੁਸੀਂ ਡਿਸਾਈਡ ਕਰ ਪਾਓ ਵੀ ਇਹ ਵਾਲਾ ਗਾਣਾ ਤੁਹਾਨੂੰ ਸੁਣਨਾ ਚਾਹੀਦਾ ਜਾਂ ਨਹੀਂ। ਸਭ ਤੋਂ ਪਹਿਲਾਂ ਮੈਂ ਇਹ ਦੱਸ ਦੇਣਾ ਕਿ ਜਿਹੜੇ romantic song ਦੇ ਸ਼ੌਕੀਨ ਨੇ ਉਹਨਾਂ ਲਈ ਇਹ ਗਾਣਾ ਬਣਾਇਆ ਗਿਆ, ਪਰ ਬਾਈ ਨੇ ਇਸ ਗਾਣੇ ਨੂੰ ਇੰਨਾ ਫੀਲ ਦੇ ਵਿੱਚ ਗਾਇਆ, ਜਿਹੜੇ romantic ਗਾਣੇ ਨਹੀਂ ਵੀ ਸੁਣਦੇ ਉਹਨਾਂ ਲਈ ਵੀ ਇਹ ਗਾਣਾ ਬਿਲਕੁਲ ਪਰਫੈਕਟ ਹੈ ਤੇ ਉਹਨਾਂ ਨੂੰ ਵੀ ਵਧੀਆ ਲੱਗੂਗਾ। ਜੇਕਰ ਮੈਂ ਵੋਕਲ ਦੀ ਗੱਲ ਕਰਾਂ ਤੇ ਜਿੱਦਾਂ jassmanak guri ਦੀ ਸਟਾਰਟਿੰਗ ਦੇ ਵਿੱਚ ਵੋਕਲ ਵਾਲੇ ਗਾਣੇ ਆਏ, ਸੇਮ ਉਦਾਂ ਦਾ ਹੀ ਇਸ ਗਾਣੇ ਨੂੰ ਸੁਣ ਕੇ ਵੀ ਤੁਹਾਨੂੰ ਫੀਲ ਆਊਗਾ। ਬਾਈ ਦਾ ਨਾਮ ਹੈ ਆਰਵ ਗਿੱਲ। ਆਰਵ ਬਾਈ ਨੇ ਆਪਣੇ ਖੁਦ ਦੇ YouTube channel ਤੇ ਇਹ ਗਾਣਾ ਅਪਲੋਡ ਕੀਤਾ ਹੈ। ਸੋ ਮੈਂ ਤੁਹਾਨੂੰ ਲਿਰਿਕਸ ਵੀ explain ਕਰਕੇ ਦੱਸਦਾ ਇੱਕ ਦੋ ਜਿਹੜੇ ਮੈਨੂੰ ਬਹੁਤ ਵਧੀਆ ਲੱਗੇ। ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਕਈ ਬੰਦੇ ਹੁੰਦੇ ਨੇ ਜਿਹੜੇ ਗੋਡ ਗਿਫਟਡ ਹੁੰਦੇ ਨੇ, ਜਿਨ੍ਹਾਂ ਦੀ ਵੋਕਲ ਬਹੁਤ ਸ਼ੁਰੂ ਤੋਂ ਹੀ ਵਧੀਆ ਹੁੰਦੀ ਹੈ। ਆਰਵ ਬਾਈ ਵੀ ਇਹਨਾਂ ਦੇ ਵਿੱਚੋਂ ਇੱਕ ਹੈ। ਹੁਣ ਇਸ ਗਾਣੇ ਦੇ ਵਿੱਚ ਮੁੰਡਾ ਕੁੜੀ ਨੂੰ ਕਹਿ ਰਿਹਾ ਕਿ ਤੇਰੀਆਂ ਨਜ਼ਰਾਂ ਸਾਂਭ ਕੇ ਰੱਖ,
ਨਜ਼ਰਾਂ ਨਜ਼ਰਾਂ ਜ਼ਰਾ ਸਾਂਭ ਕੇ ਰੱਖ ਮੁਟਿਆਰੇ,
ਮੇਰੇ ਸਾਹ ਤੈਨੂੰ ਤੱਕ ਤੱਕ ਕੇ ਹੀ ਚੱਲਦੇ ਨੇ।
ਇੱਕ ਤੈਨੂੰ ਤੱਕ ਤੱਕ ਕੇ ਚੱਲਦੇ ਜਿੰਨੇ ਵੀ ਸਾਹ ਨੇ ਸਾਰੇ।
ਫਿਰ ਇੱਕ ਲਾਈਨ ਦੇ ਵਿੱਚ ਆਰਵ ਬਾਈ ਨੇ ਕੁੜੀ ਦੇ ਕਿਰਦਾਰ ਨੂੰ ਸੂਟ ਦੇ ਵਿੱਚ ਪੇਸ਼ ਕੀਤਾ ਹੈ
ਜਦੋਂ ਤੂੰ ਤੁਰਦੀ ਏ ਪਾ ਕੇ ਸੂਟ ਕੁੜੇ,
ਤੇ ਇਹ ਵਾਲੀ ਮੈਨੂੰ ਬਹੁਤ ਵਧੀਆ ਚੀਜ਼ ਲੱਗੀ, ਪਰ ਇੱਕ ਚੀਜ਼ ਦੀ ਕਮੀ ਇਹ ਲੱਗੀ, ਵੀਡੀਓ ਦੇ ਵਿੱਚ ਵੀ ਸੂਟ ਵਾਲੀ ਕੁੜੀ ਦਿਖਾ ਦਿੰਦਾ ਬਾਈ ਤਾਂ ਹੋਰ ਜ਼ਿਆਦਾ ਵਧੀਆ ਹੋਣਾ ਸੀ। ਹੁਣ ਆਰਵ ਬਾਈ ਨੇ ਇੱਕ ਲਾਈਨ ਦੇ ਵਿੱਚ ਇਹ ਵੀ ਲਿਖਿਆ ਕਿ ਮੈਂ ਕਦੇ ਚੀਟ ਨਹੀਂ ਕਰਦਾ ਤੈਨੂੰ,
ਕਰੂੰ ਨਾ ਚੀਟ ਕਦੇ, ਪਿਆਰ ਤੈਨੂੰ ਕਰਦੇ ਆ,
ਮੈਂ ਸਿਰਫ ਤੈਨੂੰ ਪਿਆਰ ਕਰਦਾ। ਜਿਹੜਾ ਮੁੰਡਾ ਕੁੜੀ ਨੂੰ ਇਹ ਸਾਰੀਆਂ ਗੱਲਾਂ ਕਹਿ ਰਿਹਾ, ਉਸ ਮੁੰਡੇ ਨੂੰ ਆਰਵ ਗਿੱਲ ਬਾਈ ਨੇ ਇੱਕ ਲੋਇਲ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਪ੍ਰੋਮਿਸ ਇਹ ਕਰਦੇ ਆ।
ਦੇਖੋ, ਇਹ ਗਾਣਾ ਸੁਣਨ ਦੇ ਵਿੱਚ ਬਹੁਤ ਫੀਲ ਵਾਲਾ ਹੈ ਤੇ ਬਹੁਤ ਸਿੰਪਲ ਵਰਡਿੰਗ ਰੱਖੀ ਹੈ ਬਾਈ ਨੇ ਲਿਰਿਕਸ ਦੀ ਗੱਲ ਕਰੀਏ ਤਾਂ, ਤੇ ਤੁਸੀਂ ਆਰਾਮ ਨਾਲ ਇਸ ਗਾਣੇ ਨੂੰ ਰਿਪੀਟ ਤੇ ਲਾ ਕੇ ਬਹੁਤ ਵਾਰੀ ਸੁਣ ਵੀ ਸਕਦੇ ਹੋ। ਤੇ ਫਿਰ ਇੱਕ ਲਾਸਟ ਲਾਈਨ ਦੀ ਮੈਨੂੰ ਰਾਈਮਿੰਗ ਬਹੁਤ ਘੈਂਟ ਲੱਗੀ, ਉਹ ਵੀ ਲਿਰਿਕਸ ਵਾਈਜ਼। ਉਸ ਲਾਈਨ 'ਚ ਬਾਈ ਨੇ ਲਿਖਿਆ ਕਿ ਆਰਵ ਲਈ ਕੀ ਹੈ ਤੂੰ ਇਹ ਵੀ ਜਾਣ ਗਈ,
ਆਰਵ ਲਈ ਕੀ ਐ ਤੂੰ ਇਹ ਵੀ ਹੁਣ ਜਾਣ ਗਈ,
ਤੇ ਜਦ ਤੂੰ ਦੂਰ ਹੁੰਨੀ ਹੈ ਤਾਂ ਇਦਾਂ ਲੱਗਦਾ ਜਿਵੇਂ ਜਾਨ ਗਈ।
ਦੂਰ ਹੋਵੇਂ ਲੱਗੇ ਜਿਵੇਂ ਜਾਨ ਗਈ।
ਤੇ ਮੈਂ ਪਹਿਲਾਂ ਹੀ ਦੱਸਿਆ ਕਿ ਲਿਰਿਕਸ ਵਾਈਜ਼ ਇਹ ਗਾਣਾ ਬਹੁਤ ਸਿੰਪਲ ਲਿਖਿਆ ਗਿਆ ਤੇ ਗਾਇਆ ਵੀ ਬਿਲਕੁਲ ਫੀਲ ਦੇ ਵਿੱਚ ਤੇ ਰਾਈਮਿੰਗ ਵੀ ਬਹੁਤ ਘੈਂਟ ਬਣਾਈ ਹੈ ਬਾਈ। ਹੁਣ ਜਿੱਦਾਂ ਦਾ ਗਾਣੇ ਨੂੰ ਲਿਖਿਆ ਗਿਆ ਸੀ, ਜਿੱਦਾਂ ਦਾ ਗਾਇਆ ਗਿਆ ਸੀ, ਉਦਾਂ ਦਾ ਮਿਊਜ਼ਿਕ ਵੀ ਹੋਣਾ ਚਾਹੀਦਾ। ਇਹਦੇ ਵਿੱਚ ਬਿਲਕੁਲ ਵੀ ਟਫ ਮਿਊਜ਼ਿਕ ਨਹੀਂ ਹੈ, ਪੂਰਾ ਵਾਈਬ ਵਾਲਾ ਮਿਊਜ਼ਿਕ ਹੈ ਤੇ ਕੰਪੋਜੀਸ਼ਨ ਵੀ ਬਹੁਤ ਡਿਫਰੈਂਟ ਲੱਗੀ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਕਾਫੀ ਸਾਰੇ ਗਾਣੇ ਸਿਮਿਲਰ ਜਿਹੇ ਸਾਊਂਡ ਕਰ ਰਹੇ ਹੁੰਦੇ ਨੇ, ਪਰ ਇਹ ਗਾਣਾ ਬਿਲਕੁਲ ਤੁਹਾਨੂੰ ਫਰੈਸ਼ ਲੱਗੂਗਾ। ਤੁਸੀਂ ਜਾ ਕੇ ਇੱਕ ਵਾਰੀ ਜ਼ਰੂਰ ਸੁਣਿਓ ਗਾਣਾ ਤੇ ਇਸ ਗਾਣੇ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜੂਗਾ। ਕਿ ਆਰਵ ਗਿੱਲ ਬਾਈ ਨੂੰ ਤੁਸੀਂ ਸਪੋਰਟ ਜ਼ਰੂਰ ਕਰਿਓ, ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ ਬਾਈ ਨੂੰ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।